ਵੇਟ ਘਟਾਉਣ ਦਾ ਇਹੀ ਕਾਰਨ ਜ਼ਿਆਦਾ ਹੁੰਦਾ ਬਈ। ਅਤੇ ਇੱਕ ਬਈ ਚਾਹੇ ਗਲੂਕੋਨ ਡੀ ਪਾ ਦਿਆ ਕਰੋ, ਕਿਉਂ ਹੁਣ ਗਰਮੀ ਆ ਹੈ, ਉੱਠ ਕੇ ਜੇ ਕਬੂਤਰ ਨੇ ਵੇਟ ਬਣਾਇਆ ਤਾਂ ਸੈੱਟ ਹੈ, ਜੇ ਨਹੀਂ ਤੁਹਾਨੂੰ ਲੱਗਦਾ ਵੇਟ ਘੱਟ ਹੈ ਤਾਂ ਉਹਨੂੰ ਬੀ ਕੰਪਲੈਕਸ ਦਾ। ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ, ਜਾਨਵਰ ਪੰਛੀ ਕਿਵੇਂ ਲੋਟ ਹੈ? ਅਤੇ ਅੱਜ ਵਾਲੀ ਵੀਡੀਓ ਬਈ ਸਾਰੀ ਆਪਾਂ ਤੁਹਾਨੂੰ ਸਾਂਭ ਦੀ ਦੱਸਾਂਗੇ ਵੀ ਕਬੂਤਰ ਬਾਜੀ ਵਾਸਤੇ ਜਦੋਂ ਸਾਂਭਦੇ ਹਾਂ ਅਤੇ ਕਿਵੇਂ ਸਾਂਭਣਾ, ਕੀ ਗੱਲਬਾਤ ਆ ਸਾਰੀ, ਹੈ ਨਾ। ਅਤੇ ਪਹਿਲਾਂ ਆਪਾਂ ਬਦਾਮ ਕੱਟ ਕੇ ਪਾ ਦਈਏ ਇਹਨੂੰ, ਅੱਜ ਕੱਲ੍ਹ ਨੂੰ ਛੱਡਣੀ ਆ, ਠੀਕ ਆ। ਟਾਈਮ ਹੋ ਰਿਹਾ ਵੀ ਸਾਢੇ ਅੱਠ ਨੌ ਦਾ, ਅਤੇ ਆਪਣੇ ਕਬੂਤਰ ਤੁਹਾਨੂੰ ਪਤਾ ਹੀ ਆ ਸਾਢੇ ਅੱਠ ਨੌ ਵਜੇ ਹੀ ਪਾਉਣਾ ਹੁੰਦਾ ਮੈਂ ਬਈ। ਤੜਕੀ ਸੱਤ ਵਜੇ ਕੋਈ ਕਬੂਤਰ ਕੋਈ ਹੋਊਗਾ ਟਾਵੇਂ ਜਿਹੜਾ ਮੂੰਹ ਮਾਰਦਾ ਹੋਊਗਾ, ਨਹੀਂ ਕੋਈ ਨਹੀਂ ਬਈ ਤੜਕੀ ਖਾਂਦਾ। ਅਤੇ ਆਜੋ ਪਹਿਲਾਂ ਆਪਾਂ ਬਦਾਮ ਕੱਟ ਲਈਏ ਅਤੇ ਫਿਰ ਕਰਦੇ ਹਾਂ ਗੱਲਬਾਤ। ਅਤੇ ਲੈ ਤੇ ਲੈ ਮਿੱਤਰੋ ਬਦਾਮ ਇਹਨੂੰ ਦਿੱਤੇ ਧਰ ਬਾਈ, ਇਹਨੂੰ ਆਪਾਂ ਛੇ ਬਦਾਮ ਪਾਏ ਆ, ਠੀਕ ਹੈ। ਅਤੇ ਹੁਣ ਕਰਨ ਲੱਗੇ ਆਪਾਂ ਗੱਲ ਸਾਂਭਣ ਦੀ, ਗੇੜਿਆਂ ਤੋਂ ਲੈ ਕੇ, ਠੀਕ ਹੈ। ਜਦੋਂ ਮਿੱਤਰੋ ਤੁਸੀਂ ਚਾਰ ਪਾਣੀ ਘੱਟੋ ਘੱਟ ਘਰੇ ਚੁਕਾਓ ਬਈ, ਘੱਟੋ ਘੱਟ, ਠੀਕ ਹੈ। ਉੱਡੇ ਚਾਹੇ ਘਰੇ ਬਾਰਾਂ ਵਜਾਵੇ, ਸਾਢੇ ਬਾਰਾਂ ਕਰੇ, ਇੱਕ ਕਰੇ, ਠੀਕ ਹੈ। ਇੱਦੂ ਉੱਤੇ ਚਾਹੇ ਜਾਵੇ ਨਾ ਜਾਵੇ, ਠੀਕ ਹੈ। ਅਤੇ ਟਾਈਮ ਨਾਲ ਆ ਕੇ ਬੈਠੇ ਅਤੇ ਟਾਈਮ ਨਾਲ, ਠੀਕ ਹੈ। ਅਤੇ ਜਦੋਂ ਆਪਣਾ ਗੇੜਿਆਂ ਤੋਂ ਆ ਗਿਆ ਬਈ, ਆ ਕੇ ਬੈਠਾ, ਉਹ ਬਿਠਾ ਕੇ ਉਹਨੂੰ ਬੱਤੀ ਬੁੱਤੀ ਲਾ ਕੇ, ਠੀਕ ਆ, ਉਹਨੂੰ ਸੈੱਟ ਵੈਟ ਹੋ ਲੈਣ ਦਿਓ, ਉਹਦੇ ਪੈਰ ਪੂਰ ਖਿੱਚੋ ਅਤੇ ਪੱਲੇ ਪੁੱਲੇ ਸੈੱਟ ਕਰੋ, ਹੈ ਨਾ, ਜੇ ਜ਼ਿਆਦਾ ਜ਼ੋਰ ਲਾਇਆ ਤਾਂ। ਉਹ ਤੋਂ ਬਾਅਦ ਬਈ ਉਹਨੂੰ ਤੁਸੀਂ ਪਾਣੀ ਦੀ ਇੱਕ ਨੋਕ ਲਵਾਓ, ਜਦੋਂ ਉਹ ਖਿੱਚ ਜੇ, ਠੀਕ ਆ, ਨੋਕ ਜਦੋਂ ਉਹ ਖਿੱਚ ਗਿਆ, ਉਹ ਤੋਂ ਬਾਅਦ ਇੱਕ ਨੋਕ ਹੋਰ ਲਵਾਓ, ਥੋੜ੍ਹਾ ਜਿਹਾ ਵੱਧ ਪਾਣੀ, ਉਹ ਖਿੱਚ ਜੇ ਤਾਂ ਫਿਰ ਇੱਕ ਵਾਰੀ ਹੋਰ ਨੋਕ ਲਵਾਓ, ਠੀਕ ਹੈ। ਉਹ ਤੋਂ ਬਾਅਦ ਉਹਨੂੰ ਖੁੱਲ੍ਹਾ ਪਾਣੀ ਪਿਆ ਦਿਓ, ਕਿਉਂਕਿ ਜਦੋਂ ਆਏ ਨੂੰ ਆਪਾਂ ਪਹਿਲਾਂ ਹੀ ਪੂਰਾ ਰੱਜ ਕੇ ਪਾਣੀ ਪਿਆ ਦਿੰਦੇ ਹਾਂ ਬਈ, ਉਹ ਪਾਣੀ ਗਰਮ ਹੋ ਜਾਂਦਾ, ਕਈ ਵਾਰੀ ਕਬੂਤਰ ਖਿੱਚਦਾ ਨਹੀਂ, ਠੀਕ ਹੈ। ਅਤੇ ਕਬੂਤਰ ਥੱਲੋਂ ਬਣਨ ਦਾ, ਠੀਕ ਆ, ਵੇਟ ਘਟਾਉਣ ਦਾ ਇਹੀ ਕਾਰਨ ਜ਼ਿਆਦਾ ਹੁੰਦਾ ਬਈ। ਅਤੇ ਇੱਕ ਬਈ ਚਾਹੇ ਗਲੂਕੋਨ ਡੀ ਪਾ ਦਿਆ ਕਰੋ, ਕਿਉਂ ਹੁਣ ਗਰਮੀ ਆ, ਹੈ ਨਾ। ਚੱਲ ਹੁਣ ਤਾਂ ਮੀਂਹ ਪੈ ਗਿਆ ਇੱਕ ਅੱਧਾ, ਪਰ ਬਹੁਤ ਹੀ ਜ਼ਿਆਦਾ ਗਰਮੀ ਸੀ ਉਦੋਂ ਬਈ ਗਲੂਕੋਨ ਡੀ ਹੋ ਗਿਆ, ਓ ਆਰ ਐਸ ਦਾ ਘੋਲ ਹੋ ਗਿਆ, ਠੀਕ ਹੈ। ਇਹਦੀ ਚੁੰਡੀ ਪਾਣੀ 'ਚ ਪਾ ਕੇ ਅਤੇ ਕਬੂਤਰ ਨੂੰ ਪਿਆਓ ਵੀ ਉਹਦਾ ਪਾਣੀ ਅੰਦਰਲਾ ਪਾਣੀ ਪੂਰਾ ਹੋਵੇ, ਹੈ ਨਾ, ਕਬੂਤਰ ਸੈੱਟ ਹੋਵੇ। ਆਪਾਂ ਕੀ ਕਰਦੇ ਹਾਂ ਬਈ, ਆਏ ਨੂੰ ਆਪਾਂ ਫੁੱਲ ਪਾਣੀ ਪਿਆ ਦਿੰਦੇ ਹਾਂ, ਉਹ ਕਬੂਤਰ ਬੈਠਾ ਰਹਿੰਦਾ, ਪਾਣੀ ਖਿੱਚਦਾ ਨਹੀਂ, ਗਰਮ ਹੋ ਜਾਂਦਾ ਪਾਣੀ ਜਦੋਂ, ਹੈ ਨਾ। ਜਦੋਂ ਜ਼ਿਆਦਾ ਗਰਮ ਹੋ ਜਾਂਦਾ ਪਾਣੀ ਅਤੇ ਕਬੂਤਰ ਥੱਲੋਂ ਵੇਟ ਨਹੀਂ ਆਪਦਾ ਪੂਰਾ ਕਰਦਾ, ਆਪਾਂ ਕਹਿੰਦੇ ਨੇ ਕਬੂਤਰ ਮੱਚਿਆ ਆ ਥੱਲੋਂ, ਹੈ ਨਾ। ਉਹ ਕਾਰਨ ਹੀ ਇਹ ਹੁੰਦਾ ਬਾਈ। ਤੁਸੀਂ ਦੇਖਿਓ ਜੇ ਤੁਹਾਡਾ ਤੁਹਾਡਾ ਕਬੂਤਰ ਕੋਈ ਐਂ ਕਰਦਾ ਹੋਵੇ, ਉਹਨੂੰ ਆਏ ਨੂੰ ਦਸ ਪੰਦਰਾਂ ਮਿੰਟ ਬੈਠਾ ਰਹਿਣ ਦਿਓ, ਸੈੱਟ ਹੋ ਜੇ, ਉਹਨੂੰ ਇੱਕ ਨੋਕ ਲਵਾਓ, ਫਿਰ ਦੇਖੋ ਉਹ ਪਾਣੀ ਖਿੱਚ ਗਿਆ। ਜਦੋਂ ਖਿੱਚ ਗਿਆ ਤਾਂ ਉਦੋਂ ਬਾਅਦ ਫਿਰ ਉਹਨੂੰ ਨੋਕ ਲਵਾਓ, ਦੋ ਤਿੰਨ ਨੋਕਾਂ ਤੋਂ ਬਾਅਦ ਫੁੱਲ ਪਾਣੀ ਪਿਆਓ ਬਾਈ। ਜਦੋਂ ਉਹ ਪਾਣੀ ਖਿੱਚ ਜੇ, ਉਦੋਂ ਬਾਅਦ ਬਾਈ ਤੁਸੀਂ ਹਰੜਾਂ ਦਾ ਜਲਾਬ ਵੀ ਲਾ ਸਕਦੇ ਹੋ। ਜੇ ਜਲਾਬ ਨਹੀਂ ਲਾਉਣਾ ਠੀਕ ਹੈ। ਫਿਰ ਤੁਸੀਂ ਰਸੌਂਤ ਵੀ ਲਾ ਸਕਦੇ ਹੋ, ਰਸੌਂਤ ਅਗਲੇ ਦਿਨ ਵੀ ਲੱਗ ਸਕਦੀ ਹੈ, ਠੀਕ ਹੈ। ਇਹ ਤੁਹਾਡੇ ਹਿਸਾਬ ਨਾਲ ਆ ਵੀ ਤੁਹਾਡਾ ਦਿਲ ਜਿਵੇਂ ਕਰੇ ਯਾਰ, ਜਿਵੇਂ ਤੁਹਾਨੂੰ ਸੈੱਟ ਲੱਗੇ ਵੀ ਮੇਰਾ ਕਬੂਤਰ ਐਵੇਂ ਸੈੱਟ ਹੋਊਗਾ, ਉਵੇਂ ਕਰ ਲਓ, ਠੀਕ ਹੈ। ਜਲਾਬ ਲਾ ਦਿਓ, ਜਲਾਬ ਖਿੱਚ ਲੈਣ ਦਿਓ। ਜਦੋਂ ਜਲਾਬ ਖਿੱਚ ਗਿਆ, ਉਦੋਂ ਬਾਅਦ ਪੰਜ ਐਮ ਐਲ ਪਾਣੀ ਨਲਕੀ ਨਾਲ ਦਿਓ, ਦੇ ਕੇ ਉਹਨੂੰ ਖਿੱਚ ਲੈਣ ਦਿਓ। ਜਦੋਂ ਖਿੱਚ ਗਿਆ, ਉਦੋਂ ਬਾਅਦ ਉਹਨੂੰ ਬਦਾਮ ਪਾਓ, ਠੀਕ ਹੈ। ਗੇੜਿਆਂ ਵਾਲੇ ਦਿਨ ਬਦਾਮ ਘੱਟ ਪਾਉਣੇ ਆ, ਠੀਕ ਹੈ, ਕਿਉਂਕਿ ਤੁਹਾਨੂੰ ਪਤਾ ਹੀ ਆ ਬਈ ਪਾਣੀ ਖਿੱਚਦੇ ਕਰਦੇ ਕਬੂਤਰ ਤਿੰਨ ਚਾਰ ਦਾ ਟਾਈਮ ਹੋ ਜਾਂਦਾ, ਹੈ ਨਾ। ਉਹੀ ਜਿਹੇ ਹਿਸਾਬ ਨਾਲ ਪਾਓ ਵੀ ਤੜਕੇ ਤੁਸੀਂ ਜਿਹੜੇ ਨੌ ਦਸ ਵਜੇ ਨੂੰ ਬਦਾਮ ਪਾਉਣੇ ਨੇ ਵੀ ਉਹ ਖਿੱਚ ਜੇ, ਠੀਕ ਹੈ। ਅੱਠ ਪਾ ਦਿਓ, ਦਸ ਪਾ ਦਿਓ, ਉਹੋ ਜਿਹੇ ਹਿਸਾਬ ਨਾਲ ਉਹਨੂੰ ਕਬੂਤਰ ਨੂੰ ਲਿਆਓ। ਲਿਆ ਕੇ ਉਦੋਂ ਬਾਅਦ ਜਦੋਂ ਅਗਲਾ ਦਿਨ ਰੈਸਟ ਹੁੰਦੀ ਹੈ, ਠੀਕ ਹੈ, ਰੈਸਟ ਵਾਲੇ ਦਿਨ ਬਈ ਤੜਕੇ ਸੰਦੇਹਾਂ ਉੱਠ ਕੇ ਜੇ ਕਬੂਤਰ ਨੇ weight ਬਣਾਇਆ ਤਾਂ ਸੈੱਟ ਹੈ, ਜੇ ਨਹੀਂ ਤੁਹਾਨੂੰ ਲੱਗਦਾ weight ਘੱਟ ਹੈ ਤਾਂ ਉਹਨੂੰ ਬੀ ਕੰਪਲੈਕਸ ਦਾ ਜਿਹੜਾ ਕੈਪਸੂਲ ਆਉਂਦਾ ਅਤੇ ਉਹ ਕੈਪਸੂਲ ਦਾ, ਠੀਕ ਹੈ, ਚੌਥਾ ਹਿੱਸਾ ਉਹ ਪਾਣੀ 'ਚ ਪਾ ਕੇ ਦੇ ਦਿਓ ਉਹਨੂੰ ਦਸ ਐਮ ਐਲ ਤੜਕੇ ਚਾਰ ਕੁ ਵਜੇ, ਉਹ ਖਿੱਚ ਜੂਗਾ। ਖਿੱਚ ਖੁੱਚ ਕੇ ਉਦੋਂ ਬਾਅਦ ਪੰਜ ਸੱਤ ਐਮ ਐਲ ਪਾਣੀ ਫੋਕਾ ਦੇ ਕੇ ਖਿਚਾ ਦਿਓ। ਖਿਚਾ ਕੇ ਉਦੋਂ ਬਾਅਦ ਬਈ ਉਹਨੂੰ ਬਦਾਮ ਪਾ ਦਿਓ ਰੱਜਵੇਂ, ਠੀਕ ਹੈ। ਤੁਹਾਨੂੰ ਪਤਾ ਤੁਹਾਡਾ ਕਬੂਤਰ ਪੰਦਰਾਂ ਸੋਲਾਂ ਬਦਾਮਾਂ ਦੀ ਖੁਰਾਕ ਹੈਗੀ ਆ ਉਹਦੀ। ਕਿਉਂ ਆਪਾਂ ਕੀ ਕਰਦੇ ਹਾਂ ਰੂਟੀਨ 'ਚ ਘਰੇ ਬਈ ਚਾਰ ਪੰਜ ਬਦਾਮ ਹੁੰਦੇ ਨੇ, ਬਾਕੀ ਕਣਕ ਹੁੰਦੀ ਆ। ਉਹੋ ਜਿਹੇ ਹਿਸਾਬ ਨਾਲ ਆਪਾਂ ਉਹਨੂੰ ਕਣਕ ਪਾਉਂਦੇ ਹਾਂ, ਹੈ ਨਾ, ਬਦਾਮ ਪਾਉਂਦੇ ਹਾਂ। ਸੋ ਉਹੋ ਜਿਹੇ ਹਿਸਾਬ ਨਾਲ ਉਹਨੂੰ ਡਕਾ ਦਿਓ। ਉਹਦੇ ਬਈ ਕਣਕ ਨਹੀਂ ਪਾਉਣੀ, ਯਾਦ ਰੱਖਿਓ, ਠੀਕ ਆ। ਪਾਉਣੀ ਵੀ ਆ ਤਾਂ ਦੋ ਚਾਰ ਦਾਣੇ, ਪੰਜ ਦਾਣੇ ਪਾ ਦਿਓ ਵੀ ਕਬੂਤਰ ਦਾ weight set ਰਹੇ, ਠੀਕ ਹੈ। ਕਿਉਂਕਿ ਆਪਣੇ 'ਤੇ ਵੀ ਲਾ ਲਓ, ਜੇ ਆਪਾਂ ਫਾਸਟ ਫੂਡ ਜਾਂ ਹੋਰ ਲਟਰਨ ਪਟਰਨ ਜੋ ਮਰਜ਼ੀ ਖਾਈਏ, ਜਦੋਂ ਤੱਕ ਰੋਟੀ ਨਹੀਂ ਖਾਂਦੇ ਨਾ ਸਬਰ ਨਹੀਂ ਆਉਂਦਾ, ਠੀਕ ਹੈ। ਤਾਕਤ ਰੋਟੀ ਨੇ ਦੇਣੀ ਹੈ, ਬਦਾਮਾਂ ਨੇ ਸਿਰਫ ਐਨਰਜੀ ਦੇਣੀ ਹੈ ਅਤੇ ਛੇਤੀ ਸਾਫ਼ ਹੋ ਜਾਂਦਾ ਕਬੂਤਰ। ਬਦਾਮਾਂ ਦਾ ਆਹ ਕੰਮ ਹੈ, ਠੀਕ ਹੈ। ਚਲੋ ਬਦਾਮ ਉਹਨੂੰ ਰੱਜਵੇਂ ਦੇ ਤੇ ਉਹਨੂੰ ਬੈਠਾ ਰਹਿਣ ਦਿਓ ਅੱਧਾ ਪੌਣਾ ਘੰਟਾ। ਉਹ ਤੋਂ ਬਾਅਦ ਉਹਨੂੰ ਪਾਣੀ ਦਾ ਦਸ ਕੁ ਐਮ ਐਲ ਪਾਣੀ ਆਪ ਦੇ ਦਿਓ, ਠੀਕ ਹੈ, ਵੀ ਉਹ ਖੁਰਾਕ ਤੋਰੇ, ਘੁਲੇ ਖੁਰਾਕ, ਹੈ ਨਾ। ਜੇ ਤੁਸੀਂ ਉਸੇ ਟਾਈਮ 'ਤੇ ਉਹਨੂੰ ਫੁੱਲ, ਕਈ ਭਰਾ ਕੀ ਕਰਦੇ ਆ, ਬਦਾਮ ਦੇ ਕੇ ਰਜਾ ਕੇ, ਹੈ ਨਾ, ਉੱਤੋਂ ਦੀ ਤੀਹ ਐਮ ਐਲ ਪਾਣੀ ਦੇ ਕੇ ਬਿਠਾ ਦਿੰਦੇ ਆ। ਉਹ ਕੀ ਹੁੰਦਾ ਬਾਈ, ਪਾਣੀ ਖਿੱਚਣ ਲੱਗ ਜਾਂਦਾ ਕਬੂਤਰ, ਖੁਰਾਕ ਰੋਕ ਜਾਂਦਾ, ਠੀਕ ਹੈ। ਉਹ ਪਾਣੀ ਵਾਲੀਆਂ ਬਿੱਠਾਂ ਮਾਰੀ ਜਾਂਦਾ, ਫਿਰ ਪਾਣੀ ਖਿੱਚੀ ਜਾਂਦਾ ਜਿਵੇਂ ਜਿਵੇਂ ਦੇਈ ਜਾਂਦੇ ਹੋ ਨਾ, ਖੁਰਾਕ ਰੋਕੀ ਜਾਂਦਾ। ਸੋ ਐਵੇਂ ਨਹੀਂ ਕਰਨਾ ਵੀਰੇ, ਦਸ ਐਮ ਐਲ ਪਾਣੀ ਦਿਓ, ਉਹਨੂੰ ਬੈਠਾ ਰਹਿਣ ਦਿਓ ਦੋ ਘੰਟੇ। ਉਦੋਂ ਬਾਅਦ ਬਾਈ ਉਹਦੀਆਂ ਨਲਕੀਆਂ ਸ਼ੁਰੂ ਕਰ ਦਿਓ ਪਾਣੀ ਦੀਆਂ, ਠੀਕ ਹੈ। ਵੀਹ ਕੁ ਐਮ ਐਲ ਪਾਣੀ ਦੇ ਕੇ ਉਹਨੂੰ ਬਹਾ ਦਿਓ। ਉਸ ਦਿਨ 'ਚ ਬਾਹਲੀਆਂ ਨਹੀਂ, ਦੋ ਜਾਂ ਤਿੰਨ ਕੁ ਬਸ, ਤਿੰਨ ਕੁ ਨਲਕੀਆਂ ਵਾਧੂ ਨੇ ਪਾਣੀ ਦੀਆਂ, ਮੁੱਕਦੀਆਂ ਨਹੀਂ। ਫਿਰ ਆ ਜਾਂਦੀ ਹੈ ਰਾਤ ਦੀ ਵਾਰੀ। ਰਾਤ ਨੂੰ ਫਿਰ ਇੱਕ ਨਲਕੀ ਪਾਣੀ ਦੀ ਲਾ ਕੇ ਅਤੇ ਖੁੱਡੇ 'ਚ ਹੀ ਛੱਡ ਦਿਓ, ਸਾਰਿਆਂ ਨਾਲੋਂ ਬੈਸਟ ਹੈ ਜੇ ਕਬੂਤਰ ਸਹੀ ਸਾਂਭਣਾ ਤਾਂ। ਕਿਉਂਕਿ ਜਿੱਦੇ ਆਪਣੀ ਸਾਂਭ ਹੋ ਗਈ ਉੱਦੇ ਚਾਹੇ ਤੁਸੀਂ ਆਪਦੇ ਜਾਲ 'ਚ ਜਾਂ ਪਹਿਲੇ ਹੀ ਉਹਨੂੰ ਆਦਤ ਜ਼ਰੂਰ ਪਾ ਲਿਓ ਜਾਲ ਦੀ ਬਾਈ। ਦਾਣਾ ਜਦੋਂ ਬਦਾਮ ਬਦੂਮ ਪਾਉਣੇ ਆ ਉਹ ਡੋਲੀ 'ਚ ਪਾਇਆ ਕਰੋ, ਠੀਕ ਹੈ। ਅਤੇ ਜੇ ਊਂ ਕਬੂਤਰ ਹੈ ਨਾ ਥੋੜ੍ਹਾ ਟਾਈਮ ਡੋਲੀ 'ਚ ਪਾਉਣਾ ਬਹੁਤ ਜ਼ਰੂਰੀ ਹੈ, ਕਿਉਂ ਕਬੂਤਰ ਫਿਰ ਨਾ ਓਪਰਾ ਨਹੀਂ ਕਰਦਾ, ਠੀਕ ਹੈ। ਆਪਦਾ ਟੌਰ ਨਾਲ ਡੋਲੀ 'ਚ ਬੈਠਾ ਰਹਿੰਦਾ ਅਤੇ ਆਪਦੀ ਖੁਰਾਕ ਖਿੱਚਦਾ। ਕਈ ਵਾਰੀ ਕੀ ਹੁੰਦਾ, ਆਪਾਂ ਪਹਿਲਾਂ ਖੁੱਡੇ 'ਚ ਹੀ ਹੁੰਦਾ ਕਬੂਤਰ, ਬਦਾਮ ਵੀ ਖੁੱਡੇ 'ਚ ਹੀ ਪਾਉਣੇ ਹੁੰਦੇ ਆ। ਉਹ ਤੋਂ ਬਾਅਦ ਕੀ ਕਰਦੇ ਹਾਂ ਆਪਾਂ, ਚੱਕ ਕੇ ਅਤੇ ਕਬੂਤਰ ਨੂੰ ਸਿੱਧਾ ਹੀ ਡੋਲੀ 'ਚ ਲਿਆਉਂਦੇ ਹਾਂ ਬਈ ਕਬੂਤਰ ਜੀਅ ਨਹੀਂ ਲਾਉਂਦਾ, ਠੀਕ ਹੈ, ਆਪਦੀ ਖੁਰਾਕ ਨਹੀਂ ਖਿੱਚਦਾ ਜਾਂ ਖੁਰਾਕ ਖਾਂਦਾ ਨਹੀਂ, ਪਾਣੀ ਨਹੀਂ ਪੀਂਦਾ, ਹੈ ਨਾ, ਫਿਰ ਉਹ ਔਖਾ ਹੋ ਜਾਂਦਾ। ਪਹਿਲਾਂ ਉਹਨੂੰ ਆਦਤ ਬਣਾਓ। ਚੱਲ ਹੁਣ ਆ ਗਈ ਦਿਨ ਵਾਲੀ ਸਾਂਭ ਦੀ ਗੱਲ। ਸਾਂਭ 'ਤੇ ਕੀ ਕਰਨਾ ਵੀਰੇ, ਟੈਂਪਰੇਚਰ ਦੇਖਣਾ। ਵੈਸੇ ਕੋਈ ਟੈਂਪਰੇਚਰ ਆਪਾਂ ਫੋਨ 'ਤੇ ਦੇਖਦੇ ਹਾਂ, ਉਹਦੇ ਨਾਲ ਅੰਦਾਜ਼ਾ ਜ਼ਰੂਰ ਲੱਗ ਸਕਦਾ, ਪੱਕਾ ਨਹੀਂ ਹੈਗਾ ਵੀ ਉਹੀ ਟੈਂਪਰੇਚਰ ਰਹਿ ਜੇ, ਠੀਕ ਹੈ। ਜਾਂ ਜਿਵੇਂ ਹੁਣ ਦੇਖੋ, ਹੁਣ ਤੁਹਾਨੂੰ ਚਾਲੀ ਇਕਤਾਲੀ ਦਾ ਟੈਂਪਰੇਚਰ ਦਿਖਾਉਂਦਾ, ਹਿਊਮਿਡਿਟੀ ਹੁੰਦੀ ਹੈ ਜਿਹੜੀ ਹਵਾ ਹੁੰਦੀ ਹੈ, ਉਹ ਪੰਜਾਹ ਪਰਸੈਂਟ ਦਿਖਾਉਂਦਾ। ਦੇਖ ਲਓ ਵੀ ਹਵਾ ਹਨੇਰ ਚੱਲੂਗਾ, ਉਹ ਹਵਾ ਹਨੇਰ ਬਈ ਕਬੂਤਰ ਨੂੰ ਮਾਰਦਾ। ਉਹੀ ਜਿਹੇ ਹਿਸਾਬ ਨਾਲ ਤੁਸੀਂ ਕਬੂਤਰ ਨੂੰ ਖੁਰਾਕ ਪਾਓ, ਜਿਵੇਂ ਜਿਵੇਂ ਟੈਂਪਰੇਚਰ ਵੱਧਦਾ ਉਵੇਂ ਉਵੇਂ ਬਦਾਮ ਘਟਾ ਦਿਓ, ਠੀਕ ਹੈ, ਅਤੇ ਜਿਵੇਂ ਜਿਵੇਂ ਟੈਂਪਰੇਚਰ ਘੱਟਦਾ ਉਵੇਂ ਵਧਾ ਦਿਓ। ਕਿਉਂਕਿ ਤੁਹਾਨੂੰ ਪਤਾ ਬਈ ਜੇ ਟੈਂਪਰੇਚਰ ਹੀ ਹੋਊਗਾ ਉਨਤਾਲੀ, ਚਾਲੀ, ਇਕਤਾਲੀ ਦਾ ਤਾਂ ਦਿਨ 'ਤੇ ਵੀ ਬਾਜੀ ਜਾ ਸਕਦੀ ਆ, ਪੰਜ ਤਾਂ ਆਰਾਮ ਨਾਲ ਵੱਜਦੇ ਹੀ ਵੱਜਦੇ ਆ, ਠੀਕ ਹੈ। ਉਹੀ ਜਿਹੇ ਹਿਸਾਬ ਨਾਲ ਫਿਰ ਤੁਸੀਂ ਕਬੂਤਰ ਨੂੰ ਬਦਾਮ ਪਾਓ, ਠੀਕ ਹੈ। ਉਹੀ ਹਿਸਾਬ ਹੈ, ਤੁਸੀਂ ਐਂ ਹਿਸਾਬ ਲਾ ਲਓ ਵੀ ਛੇ ਸੱਤ ਬਦਾਮਾਂ 'ਤੇ ਜੇ ਤੁਹਾਡਾ ਘਰ ਘਰੇ ਕਬੂਤਰ ਪੰਦਰਾਂ ਬਦਾਮ ਸੋਲਾਂ ਬਦਾਮ ਦੀ ਖੁਰਾਕ ਹੈਗੀ ਆ, ਤਾਂ ਤੁਸੀਂ ਸੱਤ ਬਦਾਮਾਂ 'ਤੇ ਵੀ ਸਾਂਭੋਗੇ, ਫਿਰ ਵੀ ਉਹ ਦਿਨ ਤੱਕ ਵਗ ਜੂ, ਠੀਕ ਹੈ। ਅਤੇ ਜੇ ਬਾਹਲਾ ਟੈਂਪਰੇਚਰ ਆ, ਤੁਹਾਨੂੰ ਪਤਾ ਵੀ ਢਾਈ ਤਿੰਨ 'ਤੇ ਨਿਬੜੂਗੀ, ਫਿਰ ਤੁਸੀਂ ਪੰਜ ਕਰ ਦਿਓ, ਠੀਕ ਹੈ। ਜ਼ਿਆਦਾ ਨਹੀਂ ਘਟਾਉਣੇ। ਕਿਉਂ? ਕਈ ਭਰਾਵਾਂ ਦੀ ਖੇਡ ਹੈਗੀ ਆ ਬਈ, ਮੈਂ ਮੰਨਦਾ ਵੀ ਹੋ ਸਕਦਾ ਹੈ ਘੱਟਦੀ ਹੋਵੇ, ਕਿਉਂ ਕਈ ਰਿਹਾਇਸ਼ੀ ਬੈਠੇ ਹੁੰਦੇ ਨੇ, ਠੀਕ ਆ, ਇੱਕ ਡੇਢ ਬਦਾਮ ਪਹਿਲਾਂ ਲਈ ਬੈਠੇ ਹੁੰਦੇ ਆ। ਕਈ ਭਰਾ ਤਾਂ ਦਿੰਦੇ ਹੀ ਨਹੀਂ, ਸਾਂਭ ਵਾਲੇ ਦਿਨ ਕਬੂਤਰਾਂ ਨੂੰ ਬਦਾਮ ਦਿੰਦੇ ਹੀ ਨਹੀਂ। ਮੈਂ ਖੁਦ ਸੁਣਿਆ, ਹੈਰਾਨ ਆ, ਕਈ ਭਰਾ ਕਹਿੰਦੇ ਅਸੀਂ ਬਈ ਸਾਂਭ ਵਾਲੇ ਦਿਨ ਬਦਾਮ ਹੀ ਨਹੀਂ ਦਿੰਦੇ, ਠੀਕ ਆ। ਇਹ ਅੱਡੋ ਅੱਡ ਹਿਸਾਬ ਹੁੰਦਾ, ਅੱਡੋ ਅੱਡ ਤਰੀਕਾ, ਆਪਾਂ ਆਪਦਾ ਥਿਊਰੀ ਦੱਸਦੇ ਹਾਂ, ਠੀਕ ਆ, ਅਤੇ ਜਿਹਦੇ ਨਾਲ ਆਪਾਂ ਬਾਜ਼ੀਆਂ ਜਿੱਤੀਆਂ ਨੇ, ਠੀਕ ਹੈ, ਜਾਂ ਜਿਵੇਂ ਆਪਾਂ ਸਾਂਭਿਆ ਤੁਹਾਡੇ ਭਰਾਵਾਂ ਨਾਲ ਉਵੇਂ ਹੀ ਸੇਮ ਹੀ ਸ਼ੇਅਰ ਕਰਦੇ ਹਾਂ ਆਪਾਂ, ਕੋਈ ਲੋਕਾਂ ਵਾਂਗੂ ਨਹੀਂ ਹੈਗਾ ਵੀ ਦੱਸਣਾ ਹੋਰ ਕੁਛ ਹੈ, ਐਵੇਂ ਭਕਾਈ ਮਾਰੀ ਜਾਈਏ, ਹੈ ਨਾ, ਉਹ ਕੰਮ ਆਪਣੇ ਕੋਲ ਹੈ ਨਹੀਂ, ਤਾਂ ਹੀ ਮੈਨੂੰ ਇੰਨੇ ਭਰਾ ਮੇਰੇ ਪਿਆਰ ਕਰਦੇ ਨੇ, ਠੀਕ ਹੈ। ਅਤੇ ਜਦੋਂ ਤੁਸੀਂ ਉਹਨੂੰ ਬਈ ਜੇ ਚਾਲੀ ਇਕਤਾਲੀ ਦਾ ਟੈਂਪਰੇਚਰ ਹੈ ਤਾਂ ਉਹਨੂੰ ਤੁਸੀਂ ਸੱਤ ਬਦਾਮ ਜਾਂ ਸਾਢੇ ਛੇ ਬਦਾਮ, ਛੇ ਬਦਾਮ ਦੇ ਕੇ ਬਿਠਾ ਦਿਓ, ਕਬੂਤਰ ਦੇ ਵੇਟ ਦੇ ਹਿਸਾਬ ਨਾਲ ਜਾਂ ਕਬੂਤਰ ਦੀ ਗਰੀਟ ਦੇ ਹਿਸਾਬ ਨਾਲ। ਕਈ ਕਬੂਤਰ ਹੁਣ ਹੁੰਦੇ ਹੀ ਦਸ ਬਦਾਮਾਂ ਦੀ ਖੁਰਾਕ ਵਾਲੇ ਨੇ, ਉਹਨੂੰ ਜੇ ਤੁਸੀਂ ਸੱਤ ਪਾ ਤੇ ਫੇਰ ਵੀ ਔਖਾ ਹੈ ਨਾ, ਫੇਰ ਵੀ ਛੱਪੜ 'ਤੇ ਉਹਨੇ ਜਾਣਾ ਹੀ ਜਾਣਾ, ਠੀਕ ਹੈ, ਕਿਉਂਕਿ ਉਹਨੂੰ ਪਾਣੀ ਦੀ ਤਲਖੀ ਲੱਗੂਗੀ ਜਦੋਂ ਯਾਰ ਖੁਰਾਕ ਹੈਗੀ ਆ ਤਾਂ ਪਾਣੀ ਘੱਟ ਹੋਊਗਾ, ਠੀਕ ਹੈ, ਜਾਂ ਭੁੱਖਾ ਹੋਊਗਾ ਫੇਰ ਵੀ ਉਹਨੇ ਪਾਣੀ 'ਤੇ ਜਾਣਾ, ਠੀਕ ਹੈ। ਇਹ ਜਾਨਵਰ ਹੈ ਬਈ ਛੋਟੀ ਜਿਹਾ, ਇਹਦਾ ਕੋਈ ਹਿਸਾਬ ਕਿਤਾਬ ਨਹੀਂ ਆਉਂਦਾ ਕਿਸੇ ਨੂੰ, ਠੀਕ ਹੈ, ਵੀ ਇਹ ਕੀ ਕਰੂਗਾ ਜਾਂ ਕੀ ਨਾ ਕਰੂਗਾ, ਇਹਨੇ ਉੱਡਣਾ ਜਾਂ ਬੈਠਣਾ, ਠੀਕ ਹੈ। ਕਈ ਵਾਰੀ ਭੱਜ ਵੀ ਜਾਂਦੇ ਨੇ ਚੰਗੇ ਜਾਨਵਰ, ਜਿਨ੍ਹਾਂ 'ਤੇ ਪਤਾ ਹੁੰਦਾ, ਜਿਨ੍ਹਾਂ ਦਾ ਬਲੱਡ ਕਦੇ ਗਿਆ ਹੀ ਨਹੀਂ ਹੁੰਦਾ, ਉਹ ਵੀ ਤੁਰ ਜਾਂਦੇ ਨੇ, ਕਿਉਂ ਔਖੇ ਹੋ ਕੇ ਤੁਰ ਜਾਂਦੇ ਕਈ ਤਾਂ, ਠੀਕ ਹੈ। ਇਹ ਅੱਡੋ ਅੱਡ ਹਿਸਾਬ ਹੁੰਦਾ, ਕਈ ਮਗਰ ਲੱਗ ਕੇ ਮਗਰਾ ਕਰਕੇ ਤੁਰ ਜਾਂਦੇ ਆ। ਹੁਣ ਕਈ ਕਬੂਤਰ ਚੰਗੇ ਹੁੰਦੇ ਨੇ, ਪਿੰਡ ਨਹੀਂ ਛੱਡਦੇ, ਪਰ ਕਈਆਂ ਨੂੰ ਕਬੂਤਰਾਂ ਨੂੰ ਕੀ ਹੁੰਦੀ ਆ, ਆਦਤ ਹੁੰਦੀ ਆ ਦੂਜੇ ਕਬੂਤਰ ਦੇ ਉੱਤੇ ਉੱਡਣ ਦੀ, ਉਹ ਐਂ ਉਹਦੇ ਉੱਤੇ ਦੂਜੇ ਕਬੂਤਰ 'ਤੇ ਉੱਡਦੇ ਉੱਡਦੇ ਹੀ ਦੂਜੇ ਪਿੰਡ ਟੱਪ ਜਾਂਦੇ ਨੇ, ਠੀਕ ਹੈ, ਇਹ ਹੁੰਦਾ। ਅਤੇ ਜਦੋਂ ਤੁਸੀਂ ਭਾਈ ਜਿਵੇਂ ਹੁਣ ਚਾਲੀ ਇਕਤਾਲੀ ਦਾ ਟੈਂਪਰੇਚਰ ਆ, ਤੁਸੀਂ ਛੇ ਸਾਢੇ ਛੇ ਗਿਰੀਆਂ 'ਤੇ ਸਾਂਭ ਦਿਓ, ਸਾਂਭ ਕੇ ਅਤੇ ਉਦੋਂ ਬਾਅਦ ਉਹਨੂੰ ਬੈਠਾ ਰਹਿਣ ਦਿਓ, ਅੱਧੇ ਪੌਣੇ ਘੰਟੇ ਬਾਅਦ ਉਹਨੂੰ ਦਸ ਐਮ ਐਲ ਦੀ ਨਲਕੀ ਦਿਓ ਪਾਣੀ ਦੀ। ਪਾਣੀ ਦੇ ਕੇ ਅਤੇ ਉਦੋਂ ਬਾਅਦ ਫਿਰ ਉਹਨੂੰ ਦਸ ਸਾਢੇ ਦਸ ਵਜੇ ਨਲਕੀਆਂ ਪਾਣੀ ਦੀਆਂ ਸ਼ੁਰੂ ਕਰੋ। ਵੀ ਦਿਨ 'ਚ ਤੁਸੀਂ ਸੌ ਸੌ ਕੁ ਐਮ ਐਲ ਪਾਣੀ ਦੇਣਾ ਹੀ ਦੇਣਾ, ਠੀਕ ਹੈ। ਚਾਰ ਕੁ ਨਲਕੀਆਂ ਦੇ ਦਿਓ ਪੱਚੀ ਪੱਚੀ ਐਮ ਐਲ ਜਾਂ ਤੀਹ ਤੀਹ ਐਮ ਐਲ ਦੇ ਹਿਸਾਬ ਨਾਲ ਉਹਨੂੰ ਪਾਣੀ ਦੇਈ ਚੱਲੋ, ਠੀਕ ਹੈ। ਜਦੋਂ ਪਾਣੀ ਪੂਣੀ ਦੇ ਲਿਆ ਅਤੇ ਸ਼ਾਮ ਤੱਕ ਤੁਹਾਨੂੰ ਪਤਾ ਲੱਗ ਗਿਆ ਵੀ ਪੰਜ ਵਜੇ ਤੁਹਾਡਾ ਕਬੂਤਰ ਸਾਫ਼ ਹੋ ਗਿਆ, ਠੀਕ ਹੈ। ਪਾਣੀ ਭਿਉਂਤਾ ਹੁੰਦਾ ਆਪਣਾ, ਠੀਕ ਹੈ। ਉਹੋ ਜਿਹੇ ਹਿਸਾਬ ਨਾਲ ਜੇ ਬਾਹਲੀ ਜ਼ਿਆਦਾ ਗਰਮੀ ਹੈ ਤਾਂ ਪਾਣੀ ਆ ਜਿਹੜਾ ਦੋ ਵਾਰੀ ਲਾ ਦਿਓ, ਠੀਕ ਹੈ। ਜਿਵੇਂ ਇੱਕ ਵਾਰੀ ਸੱਤ ਵਜੇ ਲਾ ਤਾ, ਠੀਕ ਹੈ, ਸੱਤ ਵਜੇ ਤੋਂ ਤੁਸੀਂ ਐਂ ਹਿਸਾਬ ਲਾ ਲਓ ਵੀ ਸੱਤ, ਅੱਠ, ਨੌ, ਦਸ, ਦਸ ਵਜੇ ਤੱਕ ਪਾਣੀ ਉਹ ਖਿੱਚ ਜਾਂਦਾ। ਫਿਰ ਉਹਨੂੰ ਪੰਜ ਕੁ ਐਮ ਐਲ ਫੋਕਾ ਪਾਣੀ ਖਿਚਾਓ, ਖਿਚਾ ਕੇ ਅਤੇ ਉਹ ਤੋਂ ਬਾਅਦ ਫਿਰ ਦੋ ਵਜੇ ਪਾਣੀ ਲਾ ਦਿਓ ਬਣਿਆ। ਅਤੇ ਜੇ ਘੱਟ ਗਰਮੀ ਆ ਫਿਰ ਇੱਕ ਵਾਰੀ ਲਾਓ, ਠੀਕ ਹੈ, ਦੋ ਵਜੇ ਪਾਣੀ ਲਾ ਦਿਓ ਬਸ ਬਣਿਆ ਹੋਇਆ ਆਪਣਾ, ਠੀਕ ਹੈ। ਜਿਹੜਾ ਆਪਣਾ ਪਾਣੀ ਪਾਇਆ ਹੋਇਆ ਉਹ ਦੋ ਵਜੇ ਲਾ ਦਿਓ, ਠੀਕ ਹੈ, ਇੱਕੋ ਵਾਰੀ ਲਾ ਦਿਓ, ਬਹੁਤ ਹੈ ਘੱਟ ਟੈਂਪਰੇਚਰ 'ਚ, ਠੀਕ ਹੈ। ਉਹ ਤੋਂ ਬਾਅਦ ਜਦੋਂ ਪਾਣੀ ਲਾ ਤਾ ਉਹਨੂੰ ਬਿਠਾ ਦਿਓ। ਇੱਕ ਗੱਲ ਹੋਰ ਆ ਵੀਰੇ, ਰੈਸਟ ਜ਼ਰੂਰ ਰਾਤ ਨੂੰ ਕਰਨ ਦੇਣੀ ਹੈ, ਐਵੇਂ ਨਹੀਂ ਵਾਰੀ ਵਾਰੀ ਕਬੂਤਰ ਨੂੰ ਚੱਕੀ ਜਾਣਾ ਜਾਂ ਲਾਈਟ ਜਲਦੀ ਹੋਵੇ ਲਾਈਟ ਦੇ ਵਿੱਚ ਹੀ ਰੱਖੀ ਰੱਖੋ ਹੈ ਨਾ, ਉਹਨੂੰ ਸੌਣ ਦਾ ਟਾਈਮ ਵੀ ਦਿਓ। ਕਿਉਂ ਰਾਤ ਨੂੰ ਆਪਣੇ ਖੁੱਡਿਆਂ 'ਚ ਕਿਹੜਾ ਲਾਈਟ ਹੁੰਦੀ ਹੈ, ਖੁੱਡੇ ਸਾਫ਼ ਕਰਕੇ ਚੰਗੀ ਤਰ੍ਹਾਂ ਰਾਤ ਨੂੰ ਖੁੱਡੇ 'ਚ ਛੱਡ ਦਿਓ, ਉਹਨੂੰ ਪਾਣੀ ਦੀ ਨਲਕੀ ਦੇ ਕੇ ਵੀ ਹੁਣ ਤੁਹਾਨੂੰ ਪਤਾ ਹੈ ਵੀ ਆਪਾਂ ਪਾਣੀ ਦੇ ਤਾ, ਠੀਕ ਹੈ। ਜਾਂ ਬਣਿਆ ਹੋਇਆ ਦੇਣਾ ਤਾਂ ਤੁਸੀਂ ਉਹ ਜਿਹੇ ਹਿਸਾਬ ਨਾਲ ਚਲੋ ਆਪਦੇ ਪੱਖਾ ਹੁੰਦਾ ਜਾਂ ਬਰਾਂਡਾ ਹੁੰਦਾ, ਕੂਲਰ ਹੁੰਦਾ, ਚੱਲ ਉਹਦੇ ਕੋਲੇ ਰੱਖ ਲਓ। ਏਸੀਆਂ ਊਸੀਆਂ ਵਾਲੇ ਕਬੂਤਰ ਨਹੀਂ ਉੱਡਦੇ ਬਾਈ, ਠੀਕ ਹੈ। ਵੀ ਇੰਨਾ ਕੁ ਵੀ ਉਹਨੂੰ ਮਹਿਸੂਸ ਹੋਵੇ ਵੀ ਠੰਡਾ, ਅੰਦਰੋਂ ਵੀ ਠੰਡਾ ਹੋਵੇ ਅਤੇ ਉੱਤੋਂ ਵੀ ਉਹਨੂੰ ਹਵਾ, ਐਂ ਨਾ ਹੋਵੇ ਵੀ ਉੱਧਰੋਂ ਤੁਸੀਂ ਫੁੱਲ ਪਾਣੀ ਦੇ ਦਿਓ ਹੈ ਨਾ ਠੰਡਾ ਅਤੇ ਉੱਤੋਂ ਜਾ ਕੇ ਅਤੇ ਉਹਨੂੰ ਥਾਂ ਹੀ ਇਹੋ ਜਿਹੀ ਧਰ ਦਿਓ ਜਿੱਥੇ ਹੁੰਮਸ ਹੀ ਹੋਵੇ, ਠੀਕ ਹੈ, ਉਹਨੇ ਫਿਰ ਪਾਣੀ ਕੀ ਖਿੱਚਣਾ, ਠੀਕ ਹੈ। ਦੋ ਵਜੇ ਪਾਣੀ ਲਾ ਤਾ ਤਾਂ ਉਹ ਤੁਸੀਂ ਐਂ ਹਿਸਾਬ ਲਾ ਲਓ ਵੀ ਚਾਰ ਸਾਢੇ ਚਾਰ ਵਜੇ ਤੱਕ, ਪੰਜ ਵਜੇ ਤੱਕ ਖਿੱਚ ਜੂ, ਆਰਾਮ ਨਾਲ ਸਾਫ਼ ਹੋ ਜੂਗਾ। ਉੱਦੂ ਬਾਅਦ ਜਾ ਕੇ ਅਤੇ ਬਾਜੀ 'ਤੇ ਪਲਟਾਓ, ਪਲਟਾ ਕੇ ਅਤੇ ਵਾਹਿਗੁਰੂ ਦਾ ਨਾਂ ਲੈ ਕੇ ਜਿੰਨਾ ਪਾਣੀ ਘਰੇ, ਜੇ ਘਰੇ ਤੀਹ ਐਮ ਐਲ ਦਿੰਦੇ ਹੋ ਤਾਂ ਬਾਹਰ ਚਾਲੀ ਜਾਂ ਪੰਤਾਲੀ ਐਮ ਐਲ ਹੀ ਵੱਧ, ਪੰਦਰਾਂ ਜਾਂ ਵੀਹ ਐਮ ਐਲ ਹੀ ਵੱਧ ਦਿਓ, ਜ਼ਿਆਦਾ ਪਾਣੀ ਬਾਹਰ ਨਹੀਂ ਦੇਣਾ। ਜ਼ਿਆਦਾ ਪਾਣੀ ਦਿਓਗੇ ਤਾਂ ਨੁਕਸਾਨ ਹੀ ਕਰਾਉਂਗੇ ਬਾਈ, ਠੀਕ ਹੈ। ਕਿਉਂਕਿ ਜ਼ਿਆਦਾ ਪਾਣੀ ਦੇ ਦਿੰਦੇ ਹਾਂ ਤਾਂ ਕਬੂਤਰ ਔਖਾ ਹੁੰਦਾ, ਕਈ ਵਾਰੀ ਤੋਰਦਾ ਹੀ ਨਹੀਂ ਪਾਣੀ ਹੈ ਨਾ, ਫਿਰ ਉਹ ਔਖਾ ਹੋ ਜਾਂਦਾ, ਪਾਣੀ ਗਰਮ ਹੋ ਜਾਂਦਾ ਅਤੇ ਫਿਰ ਕਬੂਤਰ ਮੱਚਣ ਲੱਗ ਜਾਂਦਾ, ਫਿਰ ਉਹ ਟਾਈਮ ਨਾਲ ਹੀ ਬਹਿ ਜਾਂਦਾ ਅਤੇ ਜਾਂ ਜਾ ਕੇ ਕਿਤੇ ਪਿੰਡ ਪੁੰਡ ਛੱਡ ਜਾਂਦਾ। ਮੈਂ ਖੁਦ ਦੇਖੇ ਨੇ ਬਾਈ ਜਿਹੜੇ ਜਾਨਵਰ ਨਹੀਂ ਭੱਜਦੇ, ਠੀਕ ਹੈ, ਕਦੇ ਭੱਜੇ ਹੀ ਨਹੀਂ ਉਹਨਾਂ 'ਚੋਂ ਬਲੱਡ, ਉਹ ਵੀ ਭੱਜ ਜਾਂਦੇ ਆ, ਆਪਣੇ ਵੀ ਗਏ ਨੇ, ਠੀਕ ਹੈ। ਇਹ ਸਾਂਭ ਹੁੰਦੀ ਆ ਬਾਈ, ਕੋਈ ਬਾਹਲਾ ਵੱਡਾ ਕੰਮ ਨਹੀਂ ਹੈਗਾ। ਆਲੂ ਬੁਖਾਰਾ ਉਹ ਤੁਹਾਡੀ ਇੱਛਾ ਹੈ, ਜੇ ਲਾਉਣਾ ਤਾਂ ਲਾ ਸਕਦੇ ਹੋ, ਨਹੀਂ ਲਾਉਣਾ ਤਾਂ ਨਾ ਵੀ ਲਾ ਸਕਦੇ ਹੋ, ਠੀਕ ਹੈ। ਆਲੂ ਬੁਖਾਰਾ ਲਾਉਣ ਦਾ ਟਾਈਮ ਤੁਹਾਨੂੰ ਦੱਸਤਾ, ਜੇ ਇਹੋ ਜਿਹੇ ਦਿਨ ਨੇ ਚਾਲੀ ਇਕਤਾਲੀ ਦਾ ਟੈਂਪਰੇਚਰ ਹੈ ਤਾਂ ਠੀਕ ਹੈ, ਉਹੋ ਜਿਹੇ ਹਿਸਾਬ ਨਾਲ ਚਾਰ ਵਜੇ ਤੋਂ ਪੰਜ ਵਜੇ ਲਾ ਦਿਓ, ਠੀਕ ਹੈ। ਜੇ ਜ਼ਿਆਦਾ ਗਰਮੀ ਆ ਉਹੋ ਜਿਹੇ ਹਿਸਾਬ ਨਾਲ ਫਿਰ ਬਦਾਮ ਘੱਟ ਦਿੰਦੇ ਹਾਂ ਆਪਾਂ ਹੈ ਨਾ, ਬਦਾਮ ਖਿੱਚ ਜਾਂਦਾ ਬਾਰਾਂ ਇੱਕ ਵਜੇ ਆਪਣਾ ਕਬੂਤਰ, ਤਾਂ ਫਿਰ ਬਾਰਾਂ ਇੱਕ ਵਜੇ ਲਾ ਦਿਓ, ਠੀਕ ਹੈ। ਉਹ ਲਾਉਣਾ ਕਿਵੇਂ ਆ, ਉਹਨੂੰ ਤੀਹ ਜਾਂ ਚਾਲੀ ਐਮ ਐਲ ਪਾਣੀ ਦੇ ਵਿੱਚ ਭਿਉਂ ਕੇ ਇੱਕ ਆਲੂ ਬੁਖਾਰੇ ਨੂੰ ਰੱਖ ਦਿਓ। ਆਲੂ ਬੁਖਾਰਾ ਸਹੀ ਲੈਣਾ ਅਤੇ ਚੰਗੀ ਕੁਆਲਿਟੀ ਦਾ ਲੈਣਾ, ਠੀਕ ਹੈ। ਉਹਨੂੰ ਭਿਉਂ ਕੇ ਰੱਖ ਦਿਓ, ਅੱਠ ਨੌ ਘੰਟੇ ਭਿੱਜਿਆ ਹੋਇਆ ਆਲੂ ਬੁਖਾਰਾ ਚੱਕੋ, ਚੱਕ ਕੇ ਅਤੇ ਕਬੂਤਰ ਨੂੰ ਨਾ ਬਸ ਉਹਨੂੰ ਕੁਛ ਨਹੀਂ ਕਰਨਾ, ਕਿਉਂਕਿ ਆਲੂ ਬੁਖਾਰਾ ਆਪਦਾ ਰੰਗ ਆਪ ਹੀ ਛੱਡਣ ਲੱਗ ਜਾਂਦਾ, ਜਿਹੜਾ ਰਸ ਹੁੰਦਾ ਉਹਦਾ ਪਾਣੀ 'ਚ ਆ ਜਾਂਦਾ। ਉਹਨੂੰ ਪੁਣ ਲਓ, ਪੁਣ ਕੇ ਅਤੇ ਠੰਡਾ, ਇੰਨਾ ਵੀ ਨਾ ਠੰਡਾ ਹੋਵੇ ਵੀ ਕਿਤੇ ਬਰਫ਼ ਵਾਲਾ ਹੀ ਹੋਵੇ, ਜਮੀ ਜਾਮ ਹੀ ਕਰ ਦੋ ਕਬੂਤਰ ਨੂੰ, ਵੱਤਦਾ ਹੋਵੇ। ਜਦੋਂ ਕਬੂਤਰ ਨੂੰ ਆਲੂ ਬੁਖਾਰਾ ਲਾਉਣਾ ਫਰਿੱਜ 'ਚੋਂ ਅੱਧਾ ਘੰਟਾ ਨਹੀਂ ਪੰਦਰਾਂ ਮਿੰਟ ਬਾਹਰ ਕੱਢ ਕੇ ਰੱਖ ਦਿਓ ਆਲੂ ਬੁਖਾਰਾ, ਵੀ ਉਹਦਾ ਪਾਣੀ ਹੈ ਜਿਹੜਾ ਉਹ ਹਿਸਾਬ ਸਿਰ ਨਾ ਹੋਵੇ। ਪਾਣੀ ਵੀ ਭਿਉਣਾ ਹੈ ਕੁੱਜੇ 'ਚ ਜਾਂ ਕੰਚ ਦੇ ਗਲਾਸ 'ਚ, ਅਤੇ ਜੇ ਆਲੂ ਬੁਖਾਰਾ ਵੀ ਭਿਉਣਾ ਉਹ ਵੀ ਤੁਸੀਂ ਕੰਚ ਦੇ ਗਲਾਸ 'ਚ ਹੀ ਭਿਉਣਾ, ਕਿਉਂਕਿ ਇਹਨਾਂ ਦੀ ਬਈ ਕੀ ਕਹਿੰਦੇ ਹੁੰਦੇ ਆ, ਤਸੀਰ ਹੁੰਦੀ ਹੈ, ਠੀਕ ਹੈ, ਉਹ ਕੁੱਜੇ ਦੀ ਵੀ ਅਤੇ ਕੰਚ ਦੀ ਵੀ ਇਹ ਠੰਡੀ ਹੁੰਦੀ ਹੈ। ਇਹ ਕਬੂ ਜੇ ਆਪਾਂ ਪਾਣੀ ਵਿੱਚ ਠੰਡਾ ਪਾਇਆ ਤਾਂ ਉਹਦੀ ਤਸੀਰ ਵੀ ਠੰਡੀ ਹੀ ਰਹੂਗੀ। ਜੇ ਸਟੀਲ ਸਟੂਲ ਦੇ ਵਿੱਚ ਭਿਉਂਦੇ ਆ ਬਈ, ਉਹਦੇ ਨਾਲ ਤਸੀਰ ਗਰਮ ਵੀ ਹੋ ਜਾਂਦੀ ਹੈ, ਠੀਕ ਹੈ। ਅਤੇ ਆਹ ਹੈ ਸਾਂਭ ਬਈ। ਸੋ ਵੀਡੀਓ ਜੇ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ ਅਤੇ ਲਵ you ਆ ਮੇਰੇ ਸਾਰੇ ਭਰਾਵਾਂ।